ਸਾਥੀਓ, ਅੱਜ ਦੀ ਇਹ ਵੀਡੀਓ ਉਹਨਾਂ ਭੈਣਾਂ ਭਰਾਵਾਂ ਲਈ ਬਹੁਤ ਖਾਸ ਹੋਣ ਵਾਲੀ ਹੈ ਜਿਨ੍ਹਾਂ ਨੂੰ ਨਵੇਂ-ਨਵੇਂ ਫੋਨ ਖਰੀਦਣ ਦਾ ਸ਼ੌਕ ਹੈ ਤੇ Nawanshahr ਦੇ ਅੰਦਰ ਹੀ ਉਹ ਬੈਸਟ ਸ਼ਾਪ ਲੱਭ ਰਹੇ ਆ। ਤਾਂ ਤੁਹਾਨੂੰ ਅੱਜ ਅਜਿਹੀ ਦੁਕਾਨ ਤੇ ਲੈ ਕੇ ਜਾਵਾਂਗੇ, ਮੋਬਾਈਲਾਂ ਦੀ ਦੁਕਾਨ ਤੇ ਲੈ ਕੇ ਜਾਵਾਂਗੇ, ਜਿੱਥੋਂ ਹਰ ਖਰੀਦ ਤੋਂ ਬਾਅਦ ਤੁਹਾਨੂੰ ਤੋਹਫਾ ਮਿਲਦਾ ਹੈ। ਪੈਂਪਲੇਟ ਪੜ੍ਹ ਪਾ ਰਹੇ ਹਾਂ ਤੇ ਲਿਖਿਆ ਕਿ lucky draw free gift iPhone ਸਤਾਰਾਂ। ਇਹ ਸੰਤਰੀ ਰੰਗ ਦੇ ਫੋਨ ਦਾ ਨਿਕਲਣ ਦਾ ਕੀ ਚਾਂਸ ਹੋ ਸਕਦਾ ਹੈ? ਕਿਵੇਂ ਨਿਕਲ ਸਕਦਾ ਸੰਤਰੀ ਰੰਗ ਦਾ ਫੋਨ?
तो फ़ोन के निकलने का चांस ये है कि कस्टमर को मिनिमम वन थाउजेंड की परचेज करनी है और वन थाउजेंड की परचेज पे ओनली वन कूपन फ्री मिलेगा हर कस्टमर को।
ਓਕੇ। ਉਹ ਜਿਵੇਂ ਤੁਸੀਂ ਕੂਪਨ ਪਾਏ ਹੋਏ ਆ।
हाँ जी, वो कूपन बॉक्स हमने बनाया हुआ है और इसको हम फर्स्ट जनवरी को लाइव करेंगे।
ਜੀ।
इसको लाइव तोड़ के लाइव पर्ची निकालेंगे, जो भी विनर होगा उसको I-Phone सत्रह मिलेगा।
ਅੱਛਾ, ਇੱਧਰ ਮੈਂ ਦੇਖ ਪਾ ਰਿਹਾ ਜੀ ਕਿ ਬਹੁਤ ਸਾਰੇ ਕਵਰ ਮੌਜੂਦ ਨੇ, ਬਹੁਤ ਸਾਰੀ ਵੈਰਾਈਟੀ ਹੈ।
ਹਾਂਜੀ।
ਅੱਛਾ, ਮੰਨ ਲਓ ਕਿਸੇ ਨੇ ਹੋਲਸੇਲ ਰੇਟ ਤੇ ਲੈਣਾ ਹੋਵੇ, ਜ਼ਿਆਦਾ ਕੁਆਂਟੀਟੀ 'ਚ ਲੈਣਾ ਹੋਵੇ, ਉਹ ਵੀ ਪ੍ਰੋਵਾਈਡ ਕਰ ਦਿੰਦੇ ਹੋ?
ਹਾਂਜੀ ਹਾਂਜੀ ਹਾਂਜੀ।
बिल्कुल जी।
ਪਰ ਇਹਦੇ ਬਾਰੇ ਜਾਣਕਾਰੀ ਸਮੇਤ ਦੇ ਦਿਓ।
ਆਪਣੇ ਕੋਲ ਆਈਫੋਨ, ਸੈਮਸੰਗ, ਓਪੋ, ਵੀਵੋ ਸਾਰੇ ਕੋਲ ਹੋਲਸੇਲ 'ਤੇ ਮਿਲ ਜਾਂਦੇ, ਉਹ ਵੀ ਘੱਟ ਰੇਟ 'ਤੇ ਮਿਲੂਗੇ।
ਜੇ ਕੋਈ ਹੋਲਸੇਲ ਰੇਟ ਤੇ ਦੁਕਾਨਦਾਰ ਲੈਣਾ ਚਾਹੁੰਦਾ, ਉਹਨੂੰ ਮਿਲ ਜਾਏਗਾ?
ਹਾਂਜੀ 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 ਮਿਲ ਜੂਗੀ।
हाँ जी, हाँ जी।
ਠੀਕ ਹੈ, ਰਿਟੇਲ ਵੀ ਕਰਦੇ ਹੋ?
ਰਿਟੇਲ ਵੀ ਕਰਦੇ, ਹੋਲਸੇਲ ਵੀ।
कोई कंडीशन नहीं जुड़ी है।
ਇੱਦਾਂ ਦੀ ਕੰਡੀਸ਼ਨ ਤਾਂ ਨਹੀਂ ਕੋਈ ਕਿ ਜੇ ਤੁਸੀਂ ਆਈਫੋਨ ਲਓਗੇ ਤਾਂ ਹੀ Gift ਦੇਣਾ, ਜੇ ਐਂਡਰੋਇਡ ਲਿਆ ਫਿਰ ਕੋਈ Gift?
नहीं नहीं नहीं, कोई कंडीशन नहीं है, कोई कंडीशन नहीं, खुले दिल ना।
ਕੋਈ ਕੰਡੀਸ਼ਨ ਨਹੀਂ, ਖੁੱਲੇ ਦਿਲ ਨਾਲ। ਅੱਛਾ, ਮਤਲਬ ਤੂੰ ਮ- ਕੋਈ ਆ ਕੇ ਇੱਥੋਂ ਫੋਨ ਪਰਚੇਜ਼ ਕਰਦਾ, ਮੰਨ ਲਓ ਮੈਂ ਆਪਣਾ ਆਹ ਫੋਨ ਸੋਚਦਾ ਕਿ ਮੈਂ ਘੜੀ ਲੈਣੀ ਹੈ, ਇਹ ਮੈਂ ਵੇਚ ਰਿਹਾ ਤੇ ਨਵਾਂ ਲੈ ਰਿਹਾ, ਤਾਂ ਮੈਨੂੰ ਘੜੀ ਮਿਲ ਜਾਣੀ?
बिल्कुल मिलेगी।
आता है जिसके फेस आईडी और बॉडी वगैरह हुई, डिस्प्ले हुई और डाटा रिकवरी सारा ही होता है।
ਹੂੰ ਕਰ ਦਿੰਦੇ ਹੋ?
जी जी, सारा ही होता है अपने पास।
ਅੱਛਾ, ਮੰਨ ਲਓ ਮੈਂ ਮੈਂ ਕਿਸ ਨੂੰ ਕਿਸ ਫੋਨ ਵੇਚਣ ਤੋਂ ਪਹਿਲਾਂ ਉਹਨੂੰ ਡਾਟਾ ਨੂੰ ਸੇਵ ਕਰ ਲਿਆ, ਉਹ ਮੇਰਾ ਖਰਾਬ ਹੋ ਗਿਆ, ਉਹ ਤੁਸੀਂ ਉਹਦਾ ਬੈਕਅਪ ਲੈ ਲਓਗੇ?
हाँ जी। हाँ, मतलब फ़ोन बिल्कुल भी ख़त्म हो जाता है, हम फिर भी डाटा निकाल लेते हैं। जी बिल्कुल टूट
अच्छा, ये भी कला है आपके पास।
हाँ जी, हाँ जी।
जी बिल्कुल टूटा हुआ भी फ़ोन है आपका, बिल्कुल कुछ भी नहीं है फ़ोन में आपका, फिर भी डाटा निकाल के देंगे हम। हंड्रेड।
मान मान लो कोई मोटरसाइकिल पे जा रहा है, फोन ਹੇਠਾਂ ਡਿੱਗ ਗਿਆ, उसके ऊपर से ਗੱਡੀ निकल गई, उसका भी रिकवर कर लोगे?
नहीं नहीं, सारा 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 डाटा रिकवर किया।
ਓਰੀਜਨਲ ਵਾਚਿਸ ਘੱਟ ਰੇਟ 'ਤੇ ਮਿਲਦੀਆਂ ਔਨਲਾਈਨ ਤੋਂ ਵੀ।
ਆਨਲਾਈਨ ਤੋਂ ਵੀ ਸਸਤੀਆਂ।
ਹਾਂਜੀ।
ਅੱਛਾ, ਕੋਈ ਆਨਲਾਈਨ ਤੇ ਗਾਰੰਟੀ ਵਾਰੰਟੀ ਨਹੀਂ ਹੁੰਦੀ, ਤੁਸੀਂ ਕੋਈ ਗਾਰੰਟੀ ਵਾਰੰਟੀ ਦਿੰਦੇ ਜਾਂ ਕੋਈ ਪੂਰੀ ਜਾਣਕਾਰੀ ਦਿੰਦੇ ਆ?
ਹਾਂਜੀ ਹਾਂਜੀ, ਆਪਾਂ ਗਰੰਟੀ ਦਿੰਦੇ ਆ ਵਨ ਮੰਥ ਦੀ ਘੱਟੋ ਘੱਟ, ਕਿ ਕਸਟਮਰ ਯੂਜ਼ ਕਰੇ, ਜੇ ਕੋਈ ਪ੍ਰੋਬਲਮ ਇਸ਼ੂ ਆਉਂਦੀ ਆਪਾਂ ਬੈਠੇ ਹਾਂ।
ਠੀਕ ਹੈ ਜੀ।
ਇਹ ਭਾਈ ਦੋ ਹਜ਼ਾਰ ਦਾ ਪੀਸ ਆਪਣੇ ਕੋਲ ਹਜ਼ਾਰ ਦਾ ਮਿਲੂਗਾ।
ਮ- ਮ- ਅੱਛਾ, ਇੱਥੇ ਪੰਜਾਹ ਪਰਸੈਂਟ ਡਿਸਕਾਊਂਟ ਹੈੱਡਫੋਨਸ ਦੇ ਉੱਤੇ ਲਗਭਗ ਲਗਭਗ ਪੰਜਾਹ ਪਰਸੈਂਟ ਡਿਸਕਾਊਂਟ, ਤੇ ਲੁਧਿਆਣੇ ਦਾ ਪ੍ਰਾਈਸ ਤੁਸੀਂ ਮੈਚ ਕਰ ਸਕਦੇ ਹੋ।
ਲੁਧਿਆਣੇ ਵੀ ਨਹੀਂ ਮਿਲਣਾ ਸਰ ਇਹ।
ਅੱਛਾ, ਲੁਧਿਆਣੇ ਵੀ ਨਹੀਂ ਕਹਿੰਦੇ ਪ੍ਰਾਈਸ ਮਿਲਣਾ।
ये सर एप्पल का जेन्युइन चार्जर है।
ਹੂੰ
अगर इसको आप केयर सेंटर पर लेने जाओगे तो ਅਠਵੰਜਾ सौ रुपये का है ये।
ਓਕੇ।
ये आपके लिए फोर थाउजेंड का, चार हज़ार रुपये का चार्जर
ਅੱਛਾ ਨਿਜ਼ਾਮ ਜੀ, ਜੇਕਰ ਕੋਈ ਸਾਡੀ ਵੀਡੀਓ ਦੇਖ ਕੇ ਤੁਹਾਡੇ ਕੋਲ ਆਉਂਦਾ ਹੈ ਤਾਂ ਫਿਰ ਕੀ ਸਪੈਸ਼ਲ ਫੈਸਿਲਿਟੀ ਦੋਗੇ?
जी। अगर ਤੁਹਾਡੀ वीडियो देख के कोई आता है तो उसको उसके लिए हम नेक बैंड Gift देंगे, अलग से Gift देंगे।
ਹੂੰ ਅੱਛਾ, ਅਲੱਗ ਤੋਂ ਇਹ Gift ਦੋਗੇ। ਤੁਸੀਂ ਸਾਡੀ ਵੀਡੀਓ ਦੇਖ ਕੇ ਜੀ ਸ਼ੇਅਰ ਕਰਕੇ ਆਉਣੀ ਆ ਤੇ ਨਾਲ ਦੀ ਨਾਲ ਇੱਥੋਂ ਆ ਕੇ ਸਿੱਧਾ ਹੀ ਆਹ ਨੈਕ ਬੈਂਡ ਲੈ ਲੈਣਾ। ਕਿ ZAMZAM MOBILE ਦੀ ਟੌਰ ਹੈ, ਚਾਹੇ ਜਿਹੜੀ ਮਰਜ਼ੀ ਹੋਵੇ ਕੰਟਰੀ ਦੋਸਤੋ, ਕਿ ਜਦ ਤੁਸੀਂ ਨਵਾਂ ਫੋਨ ਖਰੀਦਦੇ ਆ ਤੁਹਾਨੂੰ ਅਜਿਹਾ ਚਾਅ ਚੜ੍ਹਦਾ ਹੈ ਕਿ ਜਿਵੇਂ ਤੁਸੀਂ ਨਵੇਂ-ਨਵੇਂ ਬਣੇ ਹੋਵੋ ਮੰਤਰੀ ਦੋਸਤੋ। ਪਰ ZAMZAM MOBILE ਤੋਂ ਫੋਨ ਖਰੀਦਣ ਦੀ ਇੱਕ ਹੋਰ ਖਾਸੀਅਤ ਹੈ, ਇੱਕ ਹੋਰ ਧਮਾਕਾ ਹੈ। ਤੁਸੀਂ ਹਜ਼ਾਰ ਰੁਪਏ ਦੀ ਖਰੀਦ ਤੋਂ ਬਾਅਦ ਲੱਕੀ ਡਰਾਅ ਲਈ ਐਲੀਜੀਬਲ ਹੋ ਜਾਂਦੇ ਹੋ ਤੇ ਹੋ ਸਕਦਾ ਹੈ ਤੁਹਾਡੇ ਹੱਥ 'ਚ ਹੀ ਆਵੇ ਫੋਨ ਸੰਤਰੀ ਦੋਸਤੋ, ਤੁਹਾਡੇ ਹੱਥ 'ਚ ਹੀ ਆਵੇ ਫੋਨ ਸੰਤਰੀ ਦੋਸਤੋ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਅੱਜ ਦੀ ਇਹ ਵੀਡੀਓ ਉਹਨਾਂ ਭੈਣਾਂ ਭਰਾਵਾਂ ਲਈ ਬਹੁਤ ਖਾਸ ਹੋਣ ਵਾਲੀ ਹੈ ਜਿਨ੍ਹਾਂ ਨੂੰ ਨਵੇਂ-ਨਵੇਂ ਫੋਨ ਖਰੀਦਣ ਦਾ ਸ਼ੌਂਕ ਹੈ ਤੇ Nawanshahr ਦੇ ਅੰਦਰ ਹੀ ਉਹ ਬੈਸਟ ਸ਼ਾਪ ਲੱਭ ਰਹੇ ਆ। ਤਾਂ ਤੁਹਾਨੂੰ ਅੱਜ ਅਜਿਹੀ ਦੁਕਾਨ ਤੇ ਲੈ ਕੇ ਜਾਵਾਂਗੇ, ਮੋਬਾਈਲਾਂ ਦੀ ਦੁਕਾਨ ਤੇ ਲੈ ਕੇ ਜਾਵਾਂਗੇ, ਜਿੱਥੋਂ ਹਰ ਖਰੀਦ ਤੋਂ ਬਾਅਦ ਤੁਹਾਨੂੰ ਤੋਹਫਾ ਮਿਲਦਾ ਹੈ ਔਰ ਉਹ ਦੁਕਾਨ ਨਹੀਂ, ਪੂਰਾ ਪੈਕੇਜ ਹੈ। ਤੁਹਾਡੇ ਫੋਨ ਵੀ ਜਿਹੜੇ ਉੱਥੋਂ ਰਿਪੇਅਰ ਹੋ ਜਾਂਦੇ ਆ। ਹਰ ਇੱਕ ਤਰ੍ਹਾਂ ਦਾ ਫੋਨ, ਚਾਹੇ I-Phone ਹੋਵੇ, ਚਾਹੇ ਕੋਈ ਵੀ ਐਂਡਰੋਇਡ ਫੋਨ ਹੋਵੇ, ਹਰ ਇੱਕ ਫੋਨ ਨੂੰ ਜੈਨੂਅਨ ਤਰੀਕੇ ਦੇ ਨਾਲ ਉਹ ਰਿਪੇਅਰ ਕਰਦੇ ਨੇ ਔਰ ਜੈਨੂਅਨ ਪਾਰਟਸ ਵੀ ਮਿਲਦੇ ਆ। ਪਹਿਲਾਂ ਮੈਂ ਲੋਕੇਸ਼ਨ ਕਨਫਰਮ ਕਰਦਾ। ਇਸ ਸਮੇਂ ਅਸੀਂ ਉਹ ਮੇਰੇ ਖੱਬੇ ਹੱਥ ਬਾਰਾਦਰੀ ਮੌਜੂਦ ਹੈ, ਮੁੱਖ ਮਾਰਗ ਤੇ ਹੈ ਜੀ। ਬਿਲਕੁਲ ਸੱਜੇ ਹੱਥ ਜਿਹੜਾ ਥਾਣਾ ਮੌਜੂਦ ਹੈ ਆ, ਬਿਲਕੁਲ ਮੇਰੇ ਸਾਹਮਣੇ ਕੇ ਕੇ ਮੈਡੀਕਲ ਹਾਲ ਹੈ ਤੇ ਆਪਾਂ ਜਾ ਰਹੇ ਹਾਂ ਜੀ ZAMZAM MOBILE ਦੀ ਸ਼ਾਪ ਤੇ। ਲੇਟੈਸਟ ਦੁਕਾਨ ਖੁੱਲੀ ਔਰ ਖਾਸ ਗੱਲ ਇਹ ਹੈ ਕਿ ਦੁਕਾਨ ਨਹੀਂ, ਪੂਰਾ ਪੈਕੇਜ ਹੈ। ਤੁਹਾਨੂੰ ਹਰ ਤਰ੍ਹਾਂ ਦੇ ਨਵੇਂ ਫੋਨ ਮਿਲਣਗੇ, ਹਰ ਇੱਕ ਕੰਪਨੀ ਦੇ ਫੋਨ ਮਿਲਣਗੇ ਔਰ ਨਾਲ ਦੀ ਨਾਲ ਰਿਪੇਅਰ ਦਾ ਕੰਮ ਵੀ ਜਿਹੜਾ ਇੱਥੇ ਇਹਨਾਂ ਦਾ ਏ ਵਨ ਹੁੰਦਾ। ਤਾਂ ਨਵੀਂ ਦੁਕਾਨ ਹੈ ਔਰ ਸਾਥੀਓ ਇੱਥੇ ਹਰ ਇੱਕ ਅਪਡੇਟਡ ਫੋਨ ਜਿਹੜਾ ਹੈ, ਬਿਲਕੁਲ ਲੇਟੈਸਟ ਫੋਨ ਜਿਹੜਾ ਇੱਥੇ ਮਿਲੇਗਾ। ਔਰ ਸਭ ਤੋਂ ਜਿਹੜੀ ਖਾਸ ਗੱਲ ਉਹ ਇਹ ਹੈ ਕਿ ਤੁਸੀਂ ਇਸ ਸ਼ਾਪ ਦੇ ਅੰਦਰ ਆ ਕੇ ਜਦੋਂ ਵੀ ਇੱਕ ਹਜ਼ਾਰ ਜਾਂ ਇੱਕ ਹਜ਼ਾਰ ਤੋਂ ਵੱਧ ਦੀ ਪਰਚੇਸ ਕਰਦੇ ਹੋ ਤਾਂ ਸਿੱਧਾ ਤੁਸੀਂ ਲੱਕੀ ਡਰਾਅ ਲਈ ਐਲੀਜੀਬਲ ਹੋ ਜਾਂਦੇ ਹੋ। ਲੱਕੀ ਡਰਾਅ ਜਿਹੜਾ ਇੱਕ ਜਨਵਰੀ ਦੋ ਹਜ਼ਾਰ ਛੱਬੀ ਨੂੰ ਇਹ ਕੱਢਣਗੇ, ਮਤਲਬ ਹੋ ਸਕਦਾ ਤੁਸੀਂ ਇੱਥੇ ਆਓ, ਇੱਕ ਹਜ਼ਾਰ ਜਾਂ ਇੱਕ ਹਜ਼ਾਰ ਤੋਂ ਵੱਧ ਦੀ ਪਰਚੇਸ ਕਰੋ, ਲੱਕੀ ਡਰਾਅ ਪਾਓ ਤੇ ਇਹ ਸੰਤਰੀ ਰੰਗ ਦਾ ਫੋਨ ਤੁਹਾਡਾ ਨਿਕਲ ਆਵੇ ਤੇ ਤੁਸੀਂ ਕਹੋ ਕਿ ਲੈ ਭਾਈ ਮੇਰਾ ਨੰਬਰ ਆ ਗਿਆ, ਮੇਰਾ ਨੰਬਰ ਆ ਗਿਆ ਤੇ ਲੱਕੀ ਡਰਾਅ ਚੋਂ ਨਿਕਲਿਆ ਸੰਤਰੀ ਫੋਨ ਅੱਜ ਮੈਂ ਆਪਣੀ ਜੇਬ 'ਚ ਪਾ ਕੇ ਆਪਣੇ ਘਰ ਲੈ ਕੇ ਜਾਊਂਗਾ। ਤਾਂ ਨਵਾਂ ਫੋਨ, ਨਵੀਂ ਸ਼ਾਨ, ਕਿਉਂ ਜਾਗੇ ਅਰਮਾਨ। ਆਓ ਅੰਦਰ ਚੱਲ ਕੇ ਪੂਰੇ ਅਰਮਾਨ ਚ ਕਰਨੇ ਆ।
ਤਾਂ ਸਾਥੀਓ, ਸ਼ੋਰੂਮ ਦੇ ਅੰਦਰ ਆਪਾਂ ਦਾਖਲਾ ਲੈ ਲਿਆ। ਸਾਡੇ ਨਾਲ ਸ਼ੋਰੂਮ ਦੇ ਓਨਰ ਨਿਜ਼ਾਮ ਜੀ ਅਤੇ ਉਹਨਾਂ ਦਾ ਬੇਟਾ ਸਮੀਰ ਮੌਜੂਦ ਹੈ। ਔਰ ਖਾਸ ਗੱਲ ਇਹ ਹੈ ਕਿ ਅੰਦਰ ਨਵੇਂ ਫੋਨਸ ਦਾ ਨੂਰ ਹੀ ਨੂਰ ਹੈ। ਉਸ ਤੋਂ ਵੀ ਖਾਸ ਗੱਲ ਇਹ ਹੈ ਕਿ ਨਿਜ਼ਾਮ ਜੀ ਨੇ ਅਜਿਹੀਆਂ ਫੈਸਿਲਿਟੀਆਂ ਦੇ ਦਿੱਤੀਆਂ ਕਿ ਜਿਹੜਾ ਵੀ ਕਸਟਮਰ ਅੰਦਰ ਆਉਂਦਾ ਹੈ, ਉਹ ਕਹਿੰਦਾ ਯਾਰ ਮੇਰੀ ਤਾਂ ਈਦ ਮੁਬਾਰਕ ਹੋ ਗਈ। ਗੱਲਾਂ ਬਾਤ ਦਾ ਸਿਲਸਿਲਾ ਤੋਰਾਂਗੇ, ਪੂਰੀ ਜਾਣਕਾਰੀ ਉਹਨਾਂ ਤੋਂ ਲੈ ਕੇ ਦੇਵਾਂਗੇ। ਪਹਿਲਾਂ ਸਵਾਗਤ ਕਰਦੇ ਹਾਂ, ਫਿਰ ਅਗਲੀ ਗੱਲਬਾਤ ਤੋਰਾਂਗੇ। ਨਿਜ਼ਾਮ ਜੀ, ਸਾਡੇ ਚੈਨਲ ਤੇ ਬਹੁਤ ਨਿੱਘਾ ਸਵਾਗਤ।
सबसे पहले तो मैं पीबी बत्तीस की ऑडियंस को ਸਤਿ ਸ਼੍ਰੀ ਅਕਾਲ, नमस्कार, आदाब।
ਅੱਛਾ ਨਿਜ਼ਾਮ ਜੀ, ਮੇਰਾ ਸਵਾਲ ਆ ਗਿਆ, ਮੈਂ ਪੈਂਪਲੇਟ ਪੜ੍ਹ ਪਾ ਰਿਹਾ ਤੇ ਲਿਖਿਆ ਕਿ lucky draw free gift iPhone ਸਤਾਰਾਂ। ਇਹ ਸੰਤਰੀ ਰੰਗ ਦੇ ਫੋਨ ਦਾ ਨਿਕਲਣ ਦਾ ਕੀ ਚਾਂਸ ਹੋ ਸਕਦਾ? ਕਿਵੇਂ ਨਿਕਲ ਸਕਦਾ ਸੰਤਰੀ ਰੰਗ ਦਾ ਫੋਨ?
इस फ़ोन के निकलने का चांस ये है कि कस्टमर को मिनिमम वन थाउजेंड की परचेज करनी है और वन थाउजेंड की परचेज पे ओनली वन कूपन फ्री मिलेगा हर कस्टमर को।
ਓਕੇ, ਉਹ ਜਿਵੇਂ ਤੁਸੀਂ ਕੂਪਨ ਪਾਏ ਹੋਏ ਆ
हाँ जी, वो कूपन बॉक्स हमने बनाया हुआ है और इसको हम फर्स्ट जनवरी को लाइव करेंगे।
ਜੀ।
इसको लाइव तोड़ के लाइव पर्ची निकालेंगे, जो भी विनर होगा उसको I-Phone सत्रह मिलेगा।
ਅੱਛਾ ਜੀ, ਤਾਂ ਆਪਾਂ ਗੱਲ ਸਮਝ ਲਈਏ। ਮੈਂ ਬਾਹਰ ਵੀ ਸਮਝਾਉਂਦਾ ਆਇਆ, ਇਹਨਾਂ ਦੀ ਜ਼ੁਬਾਨੀ ਵੀ ਤੁਹਾਨੂੰ ਸਮਝਾ ਰਹੇ ਆ ਕਿ ਤੁਸੀਂ ਇਸ ਸ਼ੋਰੂਮ ਦੇ ਅੰਦਰ ਆਉਂਦੇ ਹੋ, ਮੰਨ ਲਓ ਜ਼ਰੂਰੀ ਨਹੀਂ ਤੁਸੀਂ ਫੋਨ ਹੀ ਲੈਣਾ, ਤੁਸੀਂ ਕਵਰ ਲੈਂਦੇ ਹੋ, ਈਅਰਬਡ ਲੈ ਲੈਂਦੇ ਹੋ, ਤੁਸੀਂ ਕੁਝ ਵੀ ਪਰਚੇਜ਼ ਕਰਦੇ ਹੋ, ਤੁਹਾਡਾ ਬਿੱਲ ਹਜ਼ਾਰ ਰੁਪਏ ਤੋਂ ਜ਼ਿਆਦਾ ਬਣਦਾ ਤਾਂ ਤੁਸੀਂ ਐਲੀਜੀਬਲ ਹੋ ਜਾਂਦੇ ਹੋ I-Phone ਸਤਾਰਾਂ ਦੇ ਲਈ।
एलिजिबल हो जाएंगे
ਤੇ ਉਧਰ ਤੁਹਾਡੀ ਜਿਹੜੀ ਪਰਚੀ ਪੈ ਜਾਂਦੀ ਹੈ ਔਰ ਇੱਕ ਤਰੀਕ ਨੂੰ ਨਵੇਂ ਸਾਲ ਦੇ ਪਹਿਲੇ ਦਿਨ ਹੋ ਸਕਦਾ ਸੰਤਰੀ ਰੰਗ ਦਾ ਫੋਨ ਤੁਹਾਡੀ ਜੇਬ 'ਚ ਪੈ ਕੇ ਘਰ ਨੂੰ ਜਾਵੇ।
जी।
ਅੱਛਾ, ਇੱਕ ਗੱਲ ਮੈਨੂੰ ਹੋਰ ਪਤਾ ਲੱਗੀ ਹੈ ਕਿ ਜਿਹਦੇ ਕਰਕੇ ਈਦ ਮੁਬਾਰਕ ਹੁੰਦੀ ਹੈ, ਜਿਹੜਾ ਵੀ ਕਸਟਮਰ ਇੱਥੇ ਆਉਂਦਾ ਉਹ ਇਹ ਗੱਲ ਹੈ ਕਹਿੰਦੇ ਕਿ ਉਹ ਕੋਈ ਵੀ ਪਰਚੇਸ ਕਰੇ, ਵੱਡਾ ਛੋਟਾ ਮਹਿੰਗਾ ਸਸਤਾ ਫੋਨ ਪਰਚੇਸ ਕਰੇ, ਤੁਸੀਂ ਨਾਲ ਦੀ ਨਾਲ Gift ਦਿੰਦੇ ਹੋ। Gift ਕਿਹੜੇ ਕਿਹੜੇ ਨੇ ਜੀ?
आ, सर ज़्यादातर न्यू फ़ोन्स और पे हम आप वॉच वगैरह हर कस्टमर को Gift देते हैं।
ਹੂੰ ਅੱਛਾ, ਮੰਨ ਲਓ ਮੈਂ ਤੁਹਾਡੇ ਤੋਂ ਫੋਨ ਪਰਚੇਸ ਕੀਤਾ, ਤੁਸੀਂ ਮੈਨੂੰ ਆਹ ਔਰੇਂਜ ਰੰਗ ਦੀ ਘੜੀ ਦੇ ਦੇਣੀ ਹੈ।
हाँ जी, हाँ जी, घड़ी दे देंगे।
ਤੁਹਾਡਾ ਔਰੇਂਜ ਰੰਗ ਨਾ ਜ਼ਿਆਦਾ ਪਿਆਰ ਲੱਗਦਾ, ਫੋਨ ਵੀ ਔਰੇਂਜ ਰੰਗ ਦਾ Gift ਕਰਨਾ ਤੇ ਘੜੀ ਵੀ ਔਰੇਂਜ ਰੰਗ ਦੀ, ਆਹ ਔਰੇਂਜ ਰੰਗ ਦੇ ਪਟੇ ਵਾਲੀ।
हाँ जी, हाँ जी, हम्म, हाँ जी, हाँ जी।
ਅੱਛਾ, ਫਿਰ ਇੱਦਾਂ ਕੋਈ ਕੰਡੀਸ਼ਨ ਵੀ ਰੱਖੀ, ਕ੍ਰਾਈਟੇਰੀਆ ਵੀ ਰੱਖਿਆ ਕਿ ਤੁਸੀਂ ਅੱਠ ਹਜ਼ਾਰ ਜਾਂ ਦਸ ਹਜ਼ਾਰ ਤੋਂ ਮਹਿੰਗਾ ਫੋਨ ਲਓਗੇ ਜਾਂ ਪੰਦਰਾਂ ਹਜ਼ਾਰ ਤੋਂ ਮਹਿੰਗਾ ਫੋਨ ਲਓਗੇ ਤਾਂ ਹੀ ਘੜੀ ਦੇਣੀ ਹੈ, ਤਾਂ ਹੀ ਕੋਈ Gift ਦੇਣਾ?
नहीं नहीं, इसमें कोई कंडीशन नहीं है, ये तो हमारा कस्टमर के साथ में प्यार जुड़ा है, कोई कंडीशन नहीं जुड़ी है।
ਹੂੰ ਇੱਦਾਂ ਦੀ ਕੰਡੀਸ਼ਨ ਤਾਂ ਨਹੀਂ ਕੋਈ ਕਿ ਜੇ ਤੁਸੀਂ I-Phone ਲਓਗੇ ਤਾਂ ਹੀ Gift ਦੇਣਾ, ਜੇ ਐਂਡਰੋਇਡ ਲਿਆ ਫਿਰ ਕੋਈ Gift ਨਹੀਂ?
नहीं नहीं नहीं, कोई कंडीशन नहीं, कोई कंडीशन नहीं, खुले दिल ना।
ਕੋਈ ਕੰਡੀਸ਼ਨ ਨਹੀਂ, ਖੁੱਲੇ ਦਿਲ ਨਾਲ। ਅੱਛਾ, ਮਤਲਬ ਤੂੰ ਕੋਈ ਆ ਕੇ ਇੱਥੋਂ ਫੋਨ ਪਰਚੇਜ਼ ਕਰਦਾ, ਮੰਨ ਲਓ ਮੈਂ ਆਪਣਾ ਆਹ ਫੋਨ ਸੋਚਦਾ ਕਿ ਮੈਂ ਘੜੀ ਲੈਣੀ ਹੈ, ਇਹ ਮੈਂ ਵੇਚ ਰਿਹਾ ਤੇ ਨਵਾਂ ਲੈ ਰਿਹਾ, ਤਾਂ ਮੈਨੂੰ ਘੜੀ ਮਿਲ ਜਾਣੀ।
बिल्कुल मिलेगी
ਕਿਆ ਬਾਤ ਹੈ, ਕਿਆ ਬਾਤ ਹੈ ਨਿਜ਼ਾਮ ਜੀ, ਇਹ ਤਾਂ ਬੜੀ ਅੱਛੀ ਗੱਲ ਹੈ। ਅੱਛਾ, ਮੰਨ ਲਓ ਮੈਂ ਮਹਿੰਗਾ ਫੋਨ ਲਿਆ, ਹੁਣ ਸਾਰਿਆਂ ਨੂੰ ਇੱਕੋ ਰੱਸੇ ਤਾਂ ਬੰਨ ਨਹੀਂ ਨਾ ਸਕਦੇ।
जी। हम्म
ਕਿਸੇ ਨੇ ਲਿਆ ਫੋਨ ਪੰਦਰਾਂ ਹਜ਼ਾਰ ਦਾ, ਕਿਸੇ ਨੇ ਲਿਆ ਪੱਚੀ ਹਜ਼ਾਰ ਦਾ। ਮੰਨ ਲਓ ਮੈਂ ਲੱਖ ਰੁਪਏ ਦਾ ਫੋਨ ਲਿਆ, ਤਾਂ ਮੈਨੂੰ Gift ਕੀ ਮਿਲਣਗੇ? ਇੱਕੋ Gift ਮਿਲੂਗਾ?
ਡਿਸਕਾਊਂਟ ਮਿਲੂਗਾ।
नहीं, इको नहीं, उसमें और डिस्काउंट ऐड हो जाएगा।
ਹਾਂ
जैसे कि एक वॉच होगी, ए, एक नेक बैंड हो गए और एक बड्स हो गए।
ਹੂੰ ਹਾਂ ਅੱਛਾ, ਤਿੰਨ Gift ਦੇ ਦੂੰਗੇ ਉਹਨੂੰ।
हाँ, तीन Gift देंगे।
ਮੰਨ ਲਓ ਕਿਸੇ ਨੇ ਮਹਿੰਗਾ ਫੋਨ ਲਿਆ, ਉਹਨੂੰ ਤਿੰਨ Gift, ਨਹੀਂ ਤਾਂ ਕੋਈ ਨਾ ਕੋਈ ਇੱਕ ਅੱਧਾ Gift ਜ਼ਰੂਰ ਦੇ ਕੇ ਭੇਜੋ।
हाँ जी, हाँ जी, एक एक Gift तो मिलेगा
ਓਕੇ, ਤੇ ਜੇ ਹਜ਼ਾਰ ਰੁਪਏ ਦੀ ਪਰਚੇਜ਼ ਹੋ ਗਈ ਤਾਂ ਫਿਰ ਤੁਸੀਂ ਐਲੀਜੀਬਲ ਹੋ ਜਾਂਦੇ ਲੱਕੀ ਡਰਾਅ ਦੇ।
कूपन के लिए, लकी। हाँ,
ਮਤਲਬ ਸਾਥੀਓ, ਤੁਸੀਂ ਕਿਤੇ ਨਾ ਕਿਤੇ ਸ਼ਾਪਿੰਗ ਕਰਨ ਤਾਂ ਜਾਓਗੇ। ਔਰ ਸਮੀਰ ਹੋਣਾ ਨਾਲ ਮੈਂ ਗੱਲਬਾਤ ਕੀਤੀ ਹੈ, ਕਹਿੰਦੇ ਕਿ ਤੁਸੀਂ ਪੂਰਾ ਏਰੀਆ ਘੁੰਮ ਕੇ ਆ ਜਾਓ, ਸਾਡੇ ਰੇਟ ਤੁਹਾਨੂੰ ਸਾਰਿਆਂ ਨਾਲੋਂ ਘੱਟ ਮਿਲਣਗੇ।
ਘੱਟ मिलेंगे।
ਉਸ ਤੋਂ ਅੱਗੇ ਅਲੱਗਾ ਗੱਲ, ਤੁਹਾਨੂੰ Gift ਮਿਲਣਗੇ। ਉਸ ਤੋਂ ਅਲੱਗਾ ਗੱਲ, ਹੋਰ ਵਧੀਆ ਗੱਲ ਕਿ ਤੁਸੀਂ I-Phone ਸਤਾਰਾਂ ਲਈ ਐਲੀਜੀਬਲ ਹੋ ਜਾਂਦੇ ਆ। ਅੱਛਾ ਸਰ, ਆਪਣੇ ਇੱਥੇ ਰਿਪੇਅਰ ਦਾ ਕੰਮ ਵੀ ਚੱਲਦਾ?
ਹਾਂਜੀ।
हाँ जी, हाँ जी, रिपेयर का भी है हमारे पास।
ਜੀ ਜੀ ਸਮੀਰ, ਥੋੜਾ ਰਿਪੇਅਰ ਬਾਰੇ ਤੁਸੀਂ ਦੱਸੋ।
ਆਪਣੇ ਕੋਲ ਆਈਫੋਨ, ਐਂਡਰੋਇਡ ਸਾਰੇ ਰਿਪੇਅਰ ਹੁੰਦਾ ਹੈ।
ਓਕੇ, ਆਈਫੋਨ ਵੀ ਰਿਪੇਅਰ ਕਰਦੇ ਹੋ ਤੇ ਐਂਡਰੋਇਡ ਵੀ?
ਹਾਂਜੀ। ਏ ਹਾਂਜੀ, ਏ ਟੂ ਜ਼ੈਡ ਸਾਰਾ ਰਿਪੇਅਰ ਹੁੰਦਾ ਆਈਫੋਨ।
ਮੇਰਾ ਖਿਆਲ ਉਧਰ ਤੁਹਾਡਾ ਸਪੈਸ਼ਲਿਸਟ ਰਿਪੇਅਰ ਕਰ ਰਿਹਾ।
ਹਾਂਜੀ। ਹਾਂਜੀ।
ਅੱਛਾ, ਇੱਕ ਖਾਸ ਗੱਲ ਹੋਰ ਹੈ ਸਰ, ਮੈਂ ਆਪਣੇ ਆਡੀਅੰਸ ਨੂੰ ਦੱਸਣਾ ਚਾਹੁੰਦਾ ਕਿ ਆਹ ਤੁਸੀਂ ਦੇਖੋ ਕਿ ਸਾਹਮਣੇ ਜਿਹੜੀ ਸਕਰੀਨ ਹੈ, ਇਹ ਆਪਰੇਸ਼ਨ ਥੀਏਟਰ ਹੀ ਬਣਾ ਦਿੱਤਾ ਨਿਜ਼ਾਮ ਜੀ ਨੇ। ਆਹ ਇੰਨਾ ਸੈਕਸ਼ਨ ਫੋਨ ਰਿਪੇਅਰ ਦਾ ਸੈਕਸ਼ਨ ਨਹੀਂ ਰਹਿ ਗਿਆ, ਇਹ ਜਿਵੇਂ ਵੱਡੇ ਵੱਡੇ ਹਸਪਤਾਲਾਂ 'ਚ ਆਪਰੇਸ਼ਨ ਹੁੰਦਾ ਹੁੰਦਾ ਉਸ ਤਰੀਕੇ ਮਤਲਬ ਇਹ ਕੰਮ ਕਰਦੇ ਆ। ਆ ਇੱਥੇ ਆਪਣਾ ਕੰਮ ਕਰਦੇ ਨੇ ਵੀਰ ਨਵੇਦ, ਤੇ ਤੁਹਾਡੇ ਫੋਨ ਦਾ ਕੀ ਇਲਾਜ ਕਰ ਰਹੇ ਨੇ ਉਹ ਨਾਲ ਦੀ ਨਾਲ ਸਕਰੀਨ ਤੇ ਨਜ਼ਰ ਆਉਂਦਾ। ਤਾਂ ਮਤਲਬ ਹੇਰਾ ਫੇਰੀ ਦਾ ਕੋਈ ਚਾਂਸ ਨਹੀਂ। ਰੱਬ ਨਾ ਕਰੇ ਇਹਨਾਂ ਤੋਂ ਕੋਈ ਗਲਤੀ ਹੋ ਜਾਂਦੀ ਹੈ ਤਾਂ ਫਿਰ ਕਸਟਮਰ ਨੂੰ ਇਹ ਕਹਿ ਨਹੀਂ ਸਕਦੇ ਕਿ ਭਾਈ ਤੂੰ ਫੋਨ ਜ਼ਿਆਦਾ ਹੀ ਟੁੱਟਿਆ ਲੈ ਕੇ ਆ ਗਿਆ, ਇਸ ਦਾ ਪਤਾ ਲੱਗ ਜਾਣਾ। ਬਿਲਕੁਲ ਦੁੱਧ ਦਾ ਦੁੱਧ, ਪਾਣੀ ਦਾ ਪਾਣੀ। ਕਿਉਂ, ਸਹੀ ਗੱਲ ਹੈ ਜੀ?
बिल्कुल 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 सही, बिल्कुल नहीं।
ਕਸਟਮਰ ਨੂੰ ਕਿਸੇ ਧੋਖੇ 'ਚ ਨਹੀਂ ਰੱਖਦੇ। ਔਰ ਜਿਵੇਂ ਸਮੀਰ ਜੀ ਨੇ ਦੱਸਿਆ ਕਿ ਐਂਡਰੋਇਡ ਫੋਨ ਦੀ ਰਿਪੇਅਰ ਵੀ ਕਰ ਦਿੰਦੇ ਹੋ ਤੁਸੀਂ ਤੇ ਆਈਫੋਨ ਦੀ ਵੀ।
ਆਈਫੋਨ का
ਅੱਛਾ, ਮੰਨ ਲਓ ਲੋਕ ਜ਼ਿਆਦਾਤਰ ਤਾਂ ਗਾਰਡ ਕਲਰ ਟੁੱਟਾ ਲੈ ਕੇ ਆਉਂਦੇ ਆ, ਕਿਸੇ ਨੇ ਸਕਰੀਨ ਚੇਂਜ ਕਰਾਣੀ ਹੋ ਜਾਂਦੀ ਹੈ,
ਹਾਂਜੀ।
बिल्कुल हो जाती है, सब कुछ हो जाता है, ए टू जेड।
ਸਪੀਕਰ ਵਗੈਰਾ? ਅੱਛਾ, ਸਭ A to ਲੈ ਕੇ Z ਤੱਕ ਸਾਰਾ ਕੁਝ।
हम्म
ਜ਼ਿਆਦਾਤਰ ਕਿਸ ਪ੍ਰੋਬਲਮ ਨੂੰ ਲੈ ਕੇ ਲੋਕ ਆਉਂਦੇ ਆ?
ज़्यादातर तो जो है ना डिस्प्ले को लेके लोग आते हैं, डिस्प्ले टूटती है ज़्यादा लोग, स्क्रीन ही चेंज होती है।
ਡਿਸਪਲੇ, ਸਕਰੀਨ ਚੇਂਜ ਕਰਨੀ ਹੁੰਦੀ ਹੈ ਜ਼ਿਆਦਾ, ਤੇ ਫਿਰ ਉਹ ਬਾਕੀ ਨਾਲੋਂ ਕੋਸਟਲੀ ਤਾਂ ਨਹੀਂ ਕਰਦੇ ਕਿ ਅਸੀਂ ਜ਼ਮਜ਼ਮ ਵਾਲੇ
नहीं नहीं, कॉस्टली नहीं, हमारे पास में ज़्यादातर ओरिजिनल डिस्प्ले मिलती हैं, ओरिजिनल पार्ट्स मिलते हैं और लोकल भी होते हैं पर ज़्यादातर ओरिजिनल ही रखते हैं।
ਜੀ? ਮੈਂ ਇਹਨਾਂ ਨਾਲ ਇੱਕ ਵਾਰੀ ਗੱਲ ਕਰ ਲਵਾਂ।
हाँ जी, हाँ जी, कर लो।
ਅੱਛਾ, ਜ਼ਿਆਦਾ ਇਹ ਸਪੈਸ਼ਲਿਸਟ ਨੇ, ਥੋੜਾ ਇਸ ਸਟਾਈਲ 'ਚ ਗੱਲ ਕਰਦੇ ਆ, ਸਮਾਰਟ ਬॉय ਆ। ਅੱਛਾ, ਜ਼ਿਆਦਾਤਰ ਜਿਵੇਂ ਨਿਜ਼ਾਮ ਜੀ ਨੇ ਦੱਸਿਆ ਕਿ ਸਕਰੀਨ ਚੇਂਜ ਕਰਨ ਲਈ ਆਉਂਦੇ ਕਿਉਂਕਿ ਸਕਰੀਨ ਟੁੱਟ ਜਾਂਦੀ ਆ, ਤਾਂ ਤੁਸੀਂ ਜ਼ਿਆਦਾ ਰਿਪੇਅਰ ਕਿਸ ਚੀਜ਼ ਦੀ ਕਰਦੇ ਹੋ?
जी।
ਮਤਲਬ ਕਸਟਮਰ ਕਿਹੜੀ ਪ੍ਰੋਬਲਮ ਲੈ ਕੇ ਆਉਂਦਾ?
सारा ही काम आता है, जिसके फेस आईडी और बॉडी वगैरह हुई, डिस्प्ले हुई और डाटा रिकवरी, सारा ही होता है।
ਹੂੰ ਕਰ ਦਿੰਦੇ ਹੋ।
जी जी, सारा ही होता है अपने पास।
ਅੱਛਾ, ਮੰਨ ਲਓ ਮੈਂ ਮੈਂ ਕਿਸ ਨੂੰ ਕਿਸ ਫੋਨ ਵੇਚਣ ਤੋਂ ਪਹਿਲਾਂ ਉਹਨੂੰ ਡਾਟਾ ਨੂੰ ਸੇਵ ਕਰ ਲਿਆ, ਉਹ ਮੇਰਾ ਖਰਾਬ ਹੋ ਗਿਆ, ਉਹ ਤੁਸੀਂ ਉਹਦਾ ਬੈਕਅਪ ਲੈ ਲਓਗੇ?
हाँ जी। हाँ, मतलब फ़ोन बिल्कुल भी ख़त्म हो जाता है, हम फिर भी डाटा निकाल लेते हैं। जी बिल्कुल टू
अच्छा, ये भी कला है आपके पास।
हाँ जी हाँ जी
जी बिल्कुल टूटा हुआ भी फ़ोन है आपका, बिल्कुल कुछ भी नहीं है फ़ोन में आपका, फिर भी डाटा निकाल के देंगे हम। हंड्रेड।
मान मान लो कोई मोटरसाइकिल पे जा रहा है, फोन हेठा डिग गया, उसके ऊपर से गड्डी निकल गई, उसका भी रिकवर कर लोगे?
नहीं नहीं सारा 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 डाटा रिकवर किया जाता है और अच्छे प्राइस में किया जाता है। सारा ओरिजिनल काम किया जाता है।
अच्छे के कम प्राइस में?
कम मतलब अच्छा, कम से भी अच्छा।
अच्छा, जो कस्टमर को अच्छा लगे।
जी जी बिल्कुल एकदम जेन्युइन रेट के साथ ओरिजिनल सामान डालते हैं, सारा बॉडी हुई सारी ओरिजिनल।
इस लेंस वगैरह भी डाल देते हो?
हाँ जी, सारा कैमरे message, display message, battery message, जितने भी ऑलरेडी सारा एप्पल का।
और प्राइस कस्टमर शहर से कंपेयर करके आ सकता है?
नहीं, हाँ बिल्कुल, कहीं भी आप प्राइस कहीं भी पूछ लो, एकदम ए वन प्राइस मिलेंगे आपको।
जी। आईफोन का भी लास्ट।
हाँ जी, ऑनलाइन।
ठीक ठीक है जी, ठीक है। ਅੱਛਾ, ਇੱਧਰ ਮੈਂ ਦੇਖ ਪਾ ਰਿਹਾ ਜੀ ਕਿ ਬਹੁਤ ਸਾਰੇ ਕਵਰ ਮੌਜੂਦ ਨੇ, ਬਹੁਤ ਸਾਰੀ ਵੈਰਾਈਟੀ ਹੈ।
ਹਾਂਜੀ।
ਅੱਛਾ, ਮੰਨ ਲਓ ਕਿਸੇ ਨੇ ਹੋਲਸੇਲ ਰੇਟ ਤੇ ਲੈਣਾ ਹੋਵੇ, ਜ਼ਿਆਦਾ ਕੁਆਂਟੀਟੀ 'ਚ ਲੈਣਾ ਹੋਵੇ, ਉਹ ਵੀ ਪ੍ਰੋਵਾਈਡ ਕਰ ਦਿੰਦੇ ਹੋ?
ਹਾਂਜੀ। ਹਾਂਜੀ ਹਾਂਜੀ।
बिल्कुल जी।
ਪਰ ਇਹਦੇ ਬਾਰੇ ਜਾਣਕਾਰੀ ਸਮੇਤ ਦੇ ਦਿਓ।
ਆਪਣੇ ਕੋਲ ਆਈਫੋਨ, ਸੈਮਸੰਗ, ਓਪੋ, ਵੀਵੋ ਸਾਰੇ ਕੋਲ ਹੋਲਸੇਲ 'ਤੇ ਮਿਲ ਜਾਣਗੇ, ਉਹ ਵੀ ਘੱਟ ਰੇਟ 'ਤੇ ਮਿਲਣਗੇ।
ਜੇ ਕੋਈ ਹੋਲਸੇਲ ਰੇਟ ਤੇ ਦੁਕਾਨਦਾਰ ਲੈਣਾ ਚਾਹੁੰਦਾ, ਉਹਨੂੰ ਵੀ ਮਿਲ ਜਾਏਗਾ?
ਹਾਂਜੀ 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 ਮਿਲ ਜੂਗਾ।
हाँ जी हाँ जी।
ਠੀਕ ਹੈ, ਰਿਟੇਲ ਵੀ ਕਰਦੇ ਹੋ?
ਰਿਟੇਲ ਵੀ ਕਰਦੇ, ਹੋਲਸੇਲ ਵੀ ਕਰਦੇ।
ਠੀਕ ਹੈ ਜੀ, ਔਰ ਵੈਰਾਈਟੀ ਬਹੁਤ ਜ਼ਿਆਦਾ, ਇਹ ਇੰਪ੍ਰੈਸਿਵ ਗੱਲ ਹੈ, ਇਹ ਬਹੁਤ ਸ਼ਾਨਦਾਰ ਗੱਲ ਹੈ।
ਵਰਾਇਟੀ ਆਪਣੇ ਕੋਲ ਵੱਧ ਤੋਂ ਵੱਧ ਮਿਲੇਗੀ। ਹਾਂਜੀ।
ਵੈਰਾਈਟੀ ਇਹਨਾਂ ਕੋਲ ਬਹੁਤ ਸਾਰੀ ਹੈ। ਤੁਸੀਂ ਆਓਗੇ, ਆ ਇਕੱਲਾ ਇੱਕ ਆਹ ਸੈਕਸ਼ਨ ਨਹੀਂ ਹੈਗਾ, ਇਧਰਲੇ ਪਾਸੇ ਇੱਕ ਹੋਰ ਸੈਕਸ਼ਨ ਹੈ।
ਹਾਂਜੀ, ਇੱਧਰ ਆਈਫੋਨ, ਸੈਮਸੰਗ।
ਆਈਫੋਨ।
ਸੈਮਸੰਗ।
ਅੱਛਾ, ਗਰਲਿਸ਼ ਵੀ ਮੈਂ ਬਹੁਤ ਦੇਖ ਪਾ ਰਿਹਾ ਜਿਹੜੇ ਤੁਹਾਡੇ ਕੋਲ ਕਵਰ ਹੈਗੇ ਆ।
ਹਾਂਜੀ, ਗਰਲਿਸ਼ ਔਰ ਬਹੁਤ ਆਪਣੇ ਕੋਲ ਵਰਾਇਟੀ ਬਹੁਤ ਮਿਲ ਜਾਣੀ ਆਪਣੇ ਕੋਲ।
ਇੱਕ ਵਿੱਚ ਜਰਾ ਇੱਧਰ ਆਈ, ਆਹ ਤੁਸੀਂ ਦੇਖੋ ਕਿ ਸੰਤਰੀ ਰੰਗ ਦੇ ਕਵਰ ਵੀ ਇਹਨਾਂ ਨੇ ਰੱਖੇ ਹੋਏ ਆ ਔਰ ਫੋਨ ਨੂੰ ਕਹਿੰਦੇ ਮੋਡੀਫਾਈ ਵੀ ਕਰ ਦਿੰਦੇ ਆ। ਜਿੱਦਾਂ ਅੱਜ ਕੱਲ ਪੁਰਾਣੀਆਂ ਫੋਰਚੂਨਰਾਂ ਨੂੰ ਲੈਜੈਂਡਰ ਜਿਵੇਂ ਬਣਾ ਦਿੰਦੇ ਆ, ਉਸੇ ਤਰੀਕੇ ਕਹਿੰਦੇ ਤੁਸੀਂ ਆਪਣਾ ਪੁਰਾਣਾ ਫੋਨ ਲਿਆਓ, ਉਹਨੂੰ ਕਨਵਰਟ ਕਰਕੇ I-Phone ਸਤਾਰਾਂ ਬਣਾ ਦਾਂਗੇ।
ਹਾਂਜੀ ਹਾਂਜੀ।
ਇਹਦੇ ਬਾਰੇ ਜਾਣਕਾਰੀ ਦਿਓ।
ਇਹ ਭਾਈ ਕਨਵਰਟਰ ਹੁੰਦੇ ਆ, ਕਵਰ ਟਾਈਪ ਹੁੰਦੇ ਆ, ਬਟ ਆਪਾਂ ਬੋਡੀ ਵੀ ਚੇਂਜ ਕਰ ਦਿੰਦੇ ਹੁੰਦੇ ਆ।
ਬਾਡੀ ਵੀ ਚੇਂਜ ਕਰਦੇ ਹੋ?
ਹਾਂਜੀ, ਬੋਡੀ ਵੀ ਚੇਂਜ ਹੁੰਦੀ ਆਪਣੇ ਕੋਲ।
ਠੀਕ ਹੈ, ਠੀਕ ਹੈ ਜੀ। ਤੇ ਇੱਕ ਵਾਰੀ ਤੁਸੀਂ ਇੱਧਰਲੇ ਪਾਸੇ ਵਾਚਸ ਤੇ ਵੀ ਮੈਂ ਚਾਹੁੰਦਾ ਜ਼ਰੂਰ ਐਲੈਬੋਰੇਟ ਕਰ ਦਿਓ।
ਆਪਣੇ ਕੋਲ ਓਰੀਜਨਲ ਵਾਚਿਸ ਘੱਟ ਰੇਟ 'ਤੇ ਮਿਲਦੀਆਂ ਔਨਲਾਈਨ ਤੋਂ ਵੀ।
ਆਨਲਾਈਨ ਤੋਂ ਵੀ ਸਸਤੀਆਂ?
ਹਾਂਜੀ।
ਅੱਛਾ, ਕੋਈ ਆਨਲਾਈਨ ਤੇ ਗਰੰਟੀ ਵਾਰੰਟੀ ਨਹੀਂ ਹੁੰਦੀ, ਤੁਸੀਂ ਕੋਈ ਗਰੰਟੀ ਵਾਰੰਟੀ ਦਿੰਦੇ ਜਾਂ ਕੋਈ ਪੂਰੀ ਜਾਣਕਾਰੀ ਦਿੰਦੇ ਆ?
ਹਾਂਜੀ ਹਾਂਜੀ। ਆਪਾਂ ਗਰੰਟੀ ਦਿੰਦੇ ਆ ਵਨ ਮੰਥ ਦੀ ਘੱਟੋ ਘੱਟ ਕਿ ਕਸਟਮਰ ਯੂਜ਼ ਕਰੇ, ਜੇ ਕੋਈ ਪ੍ਰੋਬਲਮ ਇਸ਼ੂ ਆਉਂਦੀ ਆਪਾਂ ਬੈਠੇ ਹਾਂ ਇੱਥੇ।
ਠੀਕ ਹੈ ਜੀ। ਮੰਨ ਲਓ ਕੇਅਰ ਸੈਂਟਰ ਤੇ ਜਾ ਕੇ ਰਿਪੇਅਰ ਕਰਾਉਣੀ, ਉਹਦੇ ਬਾਰੇ ਪੂਰੀ ਜਾਣਕਾਰੀ ਮੁਹੱਈਆ ਕਰਵਾ ਦਿੰਦੇ ਆ?
ਹਾਂਜੀ ਹਾਂਜੀ, ਕੇਅਰ ਸੈਂਟਰ ਤਾਂ ਹੁੰਦੀ ਹੁੰਦੀ, ਜੇ ਕਸਟਮਰ ਫਿਰ ਵੀ ਸਾਡੇ ਕੋਲ ਆ ਰਿਹਾ ਹੈ ਅਤੇ ਆਪਾਂ ਛੋਟੀ ਲੈਂਦੇ ਇਸ ਗੱਲ ਦੀ ਕਿ ਆਪਾਂ ਕਰਕੇ ਦੇਵਾਂਗੇ ਕੋਈ ਨਾ ਕੋਈ ਹੱਲ।
ਮਤਲਬ ਖੱਜਲ ਖੁਆਰੀ ਨਹੀਂ ਹੋਣ ਦਿੰਦੇ।
ਹਾਂਜੀ।
ਠੀਕ ਹੈ ਜੀ। ਅੱਛਾ, ਹੈੱਡਫੋਨਸ ਦੀ ਅੱਜ ਕੱਲ੍ਹ ਬਹੁਤ ਡਿਮਾਂਡ ਹੈ।
ਹਾਂਜੀ।
ਰਨਿੰਗ ਕਰਨ ਵੇਲੇ ਬਹੁਤ ਸਾਰੇ ਲੋਕ ਹੈੱਡਫੋਨ ਪਾ ਕੇ ਰਨਿੰਗ ਕਰਦੇ ਆ। ਔਰ ਕਿਹੜੀ ਕਿਹੜੀ ਵੈਰਾਈਟੀ ਆਪਣੇ ਕੋਲ ਹੈਗੀ ਆ?
ਆਪਣੇ ਕੋਲ ਮਾਰਸ਼ਲ ਦੀ ਤਿੰਨ ਵਰਾਇਟੀ ਮਿਲ ਜੂਗੀ, ਅੱਠ ਤੋਂ ਸਟਾਰਟਿੰਗ ਹੈ।
ਠੀਕ ਹੈ, ਠੀਕ ਹੈ ਜੀ। ਇਹ ਦਿਖਾ ਦਿਓ ਇੱਕ ਵਾਰੀ।
ਮਾਰਸ਼ਲ ਅੱਜ ਕੱਲ੍ਹ ਡਿਮਾਂਡ 'ਚ ਹੈ।
ਹਾਂਜੀ। ਹਾਂਜੀ, ਬਹੁਤ ਡਿਮਾਂਡ ਅੱਜ ਕੱਲ੍ਹ।
ਠੀਕ ਹੈ ਜੀ, ਇਹਦੇ ਇਹਦੇ ਬਾਰੇ ਥੋੜਾ ਦੇ ਦਿਓ ਵੇਰਵਾ।
ਇਹ ਭਾਜੀ ਪੰਦਰਾਂ ਸੌ ਸਟਾਰਟਿੰਗ ਹੈ ਇਹ ਵਾਲਾ ਪੀਸ।
ਲੁਧਿਆਣੇ ਵੀ ਇੰਨਾ ਕੀ ਰੇਟ ਹੀ ਹੋਣਾ, ਕੋਈ ਇਹ ਤੋਂ ਜ਼ਿਆਦਾ ਸਸਤਾ ਤਾਂ ਨਹੀਂ ਹੋ ਸਕਦਾ?
ਹਾਂਜੀ, ਸੇਮ ਰੇਟ ਹੋਊਗਾ। ਹਾਂਜੀ ਹਾਂਜੀ, ਸੇਮ ਰੇਟ ਹੋਊਗਾ, ਬਟ ਆਪਣੇ ਸ਼ਹਿਰ ਦੇ ਨਾਲੋਂ ਘੱਟ ਰੇਟ ਹੋਊਗਾ।
ਹੂੰ ਓਕੇ, ਸ਼ਹਿਰ 'ਚ ਮਤਲਬ ਕਸਟਮਰ ਕਿਤੇ ਵੀ ਜਾਇਆ ਹੋਵੇ, ਮਾਰਸ਼ਲ ਦਾ ਇਹ ਰੇਟ ਨਹੀਂ ਮਿਲਣਾ।
ਹਾਂਜੀ। ਇਹ ਹਾਂਜੀ, ਇਹ ਇਹੀ ਰੇਟ ਨਹੀਂ ਮਿਲੂ ਕਿਸੇ ਵੀ। ਹਾਂਜੀ।
ਪਰ ਜੇ ਕਸਟਮਰ ਕਹਿੰਦਾ ਕਿ ਮੈਨੂੰ ਥੋੜੀ ਵੈਰਾਈਟੀ ਅਪ ਚਾਹੀਦੀ ਹੈ, ਥੋੜੀ ਕੁਆਲਿਟੀ ਹੋਰ ਵਧੀਆ ਚਾਹੀਦੀ ਆ, ਤੇ ਫਿਰ ਉਹ ਕਿਹੜੀ ਕਿਹੜੀ ਹੈਗੀ ਦਿਖਾਓ ਜ਼ਰਾ।
ਹਾਂਜੀ, ਉਹ ਵੀ ਮਿਲ ਜੂਗੀ।
ਮਾਰਸ਼ਲ 'ਚ ਆ ਆ ਮੇਰੇ ਖਿਆਲ ਇਸ ਤੋਂ ਉੱਪਰਲੀ
ਹਾਂਜੀ, ਉਹ ਪੀਸ ਚੱਕਿਓ।
ਆਹ ਵਾਲਾ ਜੀ, ਆਹ ਵਾਲਾ ਪੀਸ ਜਿਹੜਾ ਆ, ਇਹ ਤੁਹਾਨੂੰ ਇਹ ਕਹਿੰਦੇ ਥੋੜੀ ਉਸ ਤੋਂ ਉੱਪਰਲੀ ਕੁਆਲਿਟੀ ਦਿਖਾ ਰਹੇ।
ਹਾਂਜੀ।
ਦਿਖਾ ਦਿਓ ਸਮੀਰ, ਇੱਕ ਵਾਰੀ ਖੋਲ ਕੇ ਦਿਖਾ ਦਿਓ। ਤਾਂ ਇਹਨਾਂ ਦਾ ਕਹਿਣਾ ਹੈ ਕਿ ਲੁਧਿਆਣੇ ਦੇ ਬਰਾਬਰ ਹੀ ਤੁਹਾਨੂੰ ਪ੍ਰਾਈਸ ਮਿਲੇਗਾ, ਹੋ ਸਕਦਾ ਉਸ ਤੋਂ ਵੀ ਸਸਤਾ ਹੋਵੇ, ਉਸ ਗੱਲ ਦਾ ਇਹ ਚੈਲੰਜ ਨਹੀਂ ਦਿੰਦੇ। ਪਰ ਕਹਿੰਦੇ Nawanshahr 'ਚ ਤੁਸੀਂ ਕਿਤੇ ਵੀ ਜਾਇਓ, ਮਾਰਸ਼ਲ ਦੇ ਜਿਹੜੇ ਹੈੱਡਫੋਨ ਆ, ਇਹ ਪ੍ਰਾਈਸ ਤੁਹਾਨੂੰ ਕਹਿੰਦੇ ਕਿਤੇ ਹੋਰੋਂ ਨਹੀਂ ਮਿਲੇਗਾ ਜੀ।
ਹਾਂਜੀ।
ਇਹ ਮਾਰਸ਼ਲ ਦੀ ਥੋੜੀ ਉੱਪਰਲੀ ਕੁਆਲਿਟੀ ਹੈ ਜੀ, ਇਹਦੇ ਬਾਰੇ ਜਾਣਕਾਰੀ ਦਿਓ। ਹਾਂ,
ਇਹ ਭਾਈ ਘੱਟੋ ਘੱਟ ਚਾਰ ਹਜ਼ਾਰ ਦਾ ਪੀਸ ਆ।
ਅੱਛਾ, ਤੇ ਆਪਣੇ ਕਿੰਨੇ ਦਾ ਮਿਲੇਗਾ?
ਹਾਂਜੀ। ਆਪਣੇ ਕੋਲ ਦੋ ਹਜ਼ਾਰ ਦਾ ਓਨਲੀ।
ਪੰਜਾਹ ਪਰਸੈਂਟ ਡਿਸਕਾਊਂਟ ਤੇ।
ਹਾਂਜੀ।
ਓਕੇ, ਅੱਛਾ, ਇਹ ਕਾਫੀ ਇੰਪ੍ਰੈਸਿਵ ਲੱਗ ਰਿਹਾ, ਕਾਫੀ ਅੱਛੇ ਤਰੀਕੇ ਨਾਲ ਇਹਨੂੰ ਮੋਡ ਜਿਹਾ ਵੀ ਦੇ ਦਿੱਤਾ ਇਹਦੇ ਵਿੱਚ। ਤਾਂ ਇਹ ਚਾਰ ਹਜ਼ਾਰ ਦਾ ਪੀਸ ਜਿਹੜਾ ਹੈ ਆਨਲਾਈਨ ਮੇਰੇ ਖਿਆਲ ਚਾਰ ਹਜ਼ਾਰ ਦਾ ਹੋਵੇਗਾ, ਤੇ ਤੁਸੀਂ ਜ਼ਮਜ਼ਮ ਦੇ ਆ ਕੇ ਜ਼ਮਜ਼ਮ ਦੇ ਆ ਕੇ ਇਹਨੂੰ ਦੋ ਹਜ਼ਾਰ ਵਿੱਚ ਲੈ ਸਕਦੇ ਹੋ ਪੰਜਾਹ ਪਰਸੈਂਟ ਡਿਸਕਾਊਂਟ ਵਿੱਚ।
ਹਾਂਜੀ। ਦੋ ਹਜ਼ਾਰ ਦਾ। ਹਾਂਜੀ।
ਅੱਛਾ, ਮਾਰਸ਼ਲ ਤੋਂ ਇਲਾਵਾ ਹੋਰ ਕੋਈ ਵੈਰਾਈਟੀ?
ਆਪਣੇ ਕੋਲ ਟ੍ਰਿਨਿਟੀ ਮਿਲ ਜਾਣੀ ਹੈ, ਟ੍ਰਿਨਿਟੀ ਟੂ।
ਜੀ
ਮੈਂ ਤੁਹਾਨੂੰ ਖਾ ਖੋਲ੍ਹ ਕੇ ਦਿਖਾ ਦਿੰਦਾ।
ਜੀ, ਇਹ ਡਿਮਾਂਡ 'ਚ ਹੈ ਜੀ?
ਹਾਂਜੀ, ਫੁੱਲ ਡਿਮਾਂਡ 'ਚ ਹੈ ਵੀ।
ਓਕੇ, ਨੌਜਵਾਨ ਜ਼ਿਆਦਾ ਆ ਕੇ ਮੰਗ ਕਰਦੇ ਆ?
ਇਹ ਭਾਈ ਦੋ। ਹਾਂਜੀ ਹਾਂਜੀ ਹਾਂਜੀ।
ਨੌਜਵਾਨ ਜ਼ਿਆਦਾ ਆ ਕੇ ਕਿ ਸਾਡੀ ਉਮਰ ਵਾਲੇ ਵੀ ਆ ਕੇ ਮੰਗ ਕਰ ਲੈਂਦੇ?
ਸਾਰੇ ਕਰਦੇ ਆ।
ਸਾਰੇ ਹੀ ਕਰਦੇ, ਜਿੰਨੇ ਸ਼ੌਕੀਨ ਹੈ ਸਾਰੇ ਹੀ ਮੰਗ ਕਰਦੇ ਆ।
ਹਾਂਜੀ। ਇਹ ਭਾਈ ਦੋ ਹਜ਼ਾਰ ਦਾ ਪੀਸ ਆ, ਆਪਣੇ ਕੋਲ ਹਜ਼ਾਰ ਦਾ ਮਿਲੂਗਾ।
ਅੱਛਾ, ਇੱਥੇ ਪੰਜਾਹ ਪਰਸੈਂਟ ਡਿਸਕਾਊਂਟ ਹੈੱਡਫੋਨਸ ਦੇ ਉੱਤੇ ਲਗਭਗ ਲਗਭਗ ਪੰਜਾਹ ਪਰਸੈਂਟ ਡਿਸਕਾਊਂਟ, ਤੇ ਲੁਧਿਆਣੇ ਦਾ ਪ੍ਰਾਈਸ ਤੁਸੀਂ ਮੈਚ ਕਰ ਸਕਦੇ ਹੋ।
ਹਾਂਜੀ। ਲੁਧਿਆਣੇ ਵੀ ਨਹੀਂ ਮਿਲਣਾ ਸਰ ਇਹ।
ਅੱਛਾ, ਲੁਧਿਆਣੇ ਵੀ ਨਹੀਂ ਕਹਿੰਦੇ ਪ੍ਰਾਈਸ ਮਿਲਣਾ, ਤਾਂ ਲੁਧਿਆਣੇ ਨਾਲੋਂ ਵੀ ਸਸਤੇ ਰੇਟਾਂ ਤੇ ਤੁਹਾਨੂੰ ਹੈੱਡਫੋਨ ਜਿਹੜੇ ਆ ਉਹ ZAMZAM MOBILE ਦੇ ਆ ਕੇ ਮਿਲਣਾ। ਬਹੁਤ ਸਾਰੀਆਂ ਇਹਨਾਂ ਨੇ ਤੁਹਾਨੂੰ ਜਿਹੜੇ ਲਾਭ ਦੇ ਦੇਣੇ ਆ, ਤੁਸੀਂ ਇੱਕ ਵਾਰੀ ਇੱਥੇ ਵਿਜ਼ਿਟ ਜ਼ਰੂਰ ਕਰਨਾ ਜੀ। ਘੜੀਆਂ ਇਕੱਲੇ Gift ਦੇਣ ਲਈ ਰੱਖੀਆਂ ਕਿ ਸੇਲ ਵੀ ਕਰਦੇ ਹੋ?
ਹਾਂਜੀ। ਸੈਲ ਵੀ ਕਰਦੇ ਅਤੇ ਵਾਚਿਸ Gift ਵੀ ਦਿੰਦੇ ਆ।
ਸੇਲ ਕਰਦੇ ਹੋ?
ਹਾਂਜੀ।
ਅੱਛਾ ਜੀ, ਸੇਲ ਵੀ ਕਰਦੇ ਹੋ ਤੇ ਇਹ ਸੇਲ ਵੀ ਕਰਦੇ ਨੇ ਤੇ ਨਾਲ ਦੀ ਨਾਲ Gift ਵੀ ਦਿੰਦੇ ਆ।
Gift.
ਤੇ ਇੱਧਰਲੇ ਬਾਰੇ ਥੋੜਾ ਸਮਝਾ ਦਿਓ ਸੈਕਸ਼ਨ ਦਾ।
ਇਹ ਭਾਜੀ ਏਅਰਪੋਰਟਸ ਆ ਓਰੀਜਨਲ ਸਾਰੇ। ਨੈਕ ਬੈਂਡਸ।
ਠੀਕ ਹੈ ਜੀ, ਓਰੀਜਨਲ ਨੇ ਤੇ ਇਹਨਾਂ ਦਾ ਪ੍ਰਾਈਸ ਵੀ ਜਿਹੜਾ ਤੁਸੀਂ ਬਾਜ਼ਾਰ ਨਾਲੋਂ।
ਹਾਂਜੀ। ਮਾਰਕੀਟ ਨਾਲੋਂ ਘੱਟ ਹੀ ਹੋਊਗਾ ਆਪਣੇ ਕੋਲ।
ਓਕੇ, ਤੇ ਫੋਨ ਫੋਨ ਦੀ ਹੁਣ ਆਪਾਂ ਚਰਚਾ ਕਰ ਲਈਏ। ਇਹ I-Phone ਦਾ ਸੈਕਸ਼ਨ ਆ ਗਿਆ, ਰੀਅਲਮੀ ਦਾ, ਸੈਮਸੰਗ ਦਾ, ਐਮ ਆਈ ਦਾ, ਵੀਵੋ, ਵਨ ਪਲੱਸ, ਓਪੋ ਔਰ ਰਿਪੇਅਰਿੰਗ ਸੈਕਸ਼ਨ ਹੋ ਗਿਆ। ਮਤਲਬ ਇੰਨੇ ਸਾਰੇ ਫੋਨ ਨਵੇਂ ਆਪਣੇ ਅਵੇਲੇਬਲ ਹੁੰਦੇ ਆ।
ਹਾਂਜੀ। ਬਾਕੀ ਜੇ ਇਸ ਤੋਂ ਇਲਾਵਾ ਕੋਈ ਹੋਰ ਵੀ ਕਸਟਮਰ ਡਿਮਾਂਡ ਕਰ ਰਿਹਾ, ਉਹ ਵੀ ਅਵੇਲੇਬਲ ਕਰ ਦਿੰਦੇ ਆਪਾਂ।
ਹੁਣ ਕਿਹੜੇ ਕਿਹੜੇ ਲੇਟੈਸਟ ਆਪਣੇ ਕੋਲ ਫੋਨ ਹੈਗੇ ਇਸ ਸਮੇਂ?
ਆਪਣੇ ਕੋਲ ਭਾਈ Oppo, Vivo, M I, Samsung, iPhone ਸਾਰੇ ਮਿਲ ਜੂਗੇ।
ਸੈਮਸੰਗ ਦਾ ਕੋਈ ਵਧੀਆ ਜਿਹਾ ਦਿਖਾ ਦਿਓ ਇਸ ਸਮੇਂ।
ਫੋਲਡ ਸੈਵਨ ਹੋ ਗਿਆ, ਲਾਈਕ ਐਸ ਪੱਚੀ ਅਲਟਰਾ ਹੋ ਗਿਆ। ਇਹ ਲੇਟੈਸਟ ਮਾਡਲ ਹੈ ਸੈਮਸੰਗ ਦੇ,
ਅੱਛਾ, ਇਹ ਲੇਟੈਸਟ ਮਾਡਲ ਹੈ ਅਤੇ ਟ੍ਰੈਂਡ 'ਚ ਨੇ।
ये ट्रेंड चल रहा है।
ਟ੍ਰੈਂਡਿੰਗ ਮਾਡਲ ਹੈ।
ਅੱਛਾ, ਇਹਦੇ ਤੇ ਈ ਐਮ I ਮਿਲ ਜਾਏਗੀ ਜੀ?
हाँ जी, हाँ जी, बिल्कुल मिलेगी ई एम आई।
ਉਹ ਤੁਸੀਂ ਫਿਰ ਅਵੇਲੇਬਲ ਕਰਾ ਕੇ ਦੋਗੇ?
हाँ जी, ऐसी अपने पास आधार कार्ड चाहिए बस और बैंक अकाउंट चाहिए।
ਡਾਕੂਮੈਂਟਸ ਕਿਹੜੇ ਲੈ ਕੇ ਆਣੇ ਪੈਣਗੇ? ਆਧਾਰ ਕਾਰਡ ਤੇ ਬੈਂਕ ਅਕਾਊਂਟ ਚਾਹੀਦਾ, ਈ ਐਮ I ਤੁਸੀਂ ਜਿਹੜੀ ਸ਼ੁਰੂ ਕਰਾ ਦੋਗੇ।
जी जी।
ਤੇ ਇਨੀਸ਼ੀਅਲੀ ਕਿੰਨੇ ਰੁਪਏ ਦੇਣੇ ਪੈਣਗੇ?
मोस्टली वो चेक करके पता चलता है, किसी को दो हज़ार देने पड़ते हैं, किसी को पाँच हज़ार।
ਸਿਬਲ ਤੇ।
हाँ, सिबिल के ऊपर डिपेंड है।
ਠੀਕ ਹੈ ਜੀ। ਆਹ ਘੜੀ ਮੈਨੂੰ ਬੜੀ ਸ਼ਾਨਦਾਰ ਜੀ ਲੱਗ ਰਹੀ ਹੈ
ਇਹ ਪੈਬਲ ਦੀ ਕੰਪਨੀ ਆ, ਪੈਬਲ ਦਾ ਬ੍ਰਾਂਡ ਹੈ ਸਰ ਇਹ।
ਇਹ। ਹਾਂਜੀ ਜੀ,
ਇਹ ਤਿੰਨ ਹਜ਼ਾਰ ਦਾ ਔਨਲਾਈਨ ਆ, ਆਪਾਂ ਪੱਚੀ ਸੌ ਦਿੰਦੇ ਆ।
ਮਤਲਬ ਇੱਥੇ ਵੀ ਡਿਸਕਾਊਂਟ।
ਹਾਂਜੀ,
ਮਤਲਬ ਜ਼ਮਜ਼ਮ ਜਿਸ ਨਾਮ ਕਰਕੇ ਜਾਣਿਆ ਜਾਂਦਾ ਹੈ, ਤੁਸੀਂ ਜਦੋਂ ਇੱਥੇ ਪੈਸੇ ਦੇਣ ਲੱਗਦੇ ਹੋ ਨਾ, ਇੱਥੋਂ ਤੁਸੀਂ ਚੱਕ ਕੇ ਲੈ ਕੇ ਜਾਂਦੇ ਆ ਕਿ ਨਿਜ਼ਾਮ ਜੀ ਆਹ ਲਿਆ, ਤੁਸੀਂ ਜੇਬ 'ਚੋਂ ਤਿੰਨ ਹਜ਼ਾਰ ਕੱਢਦੇ ਆ, ਉਹ ਕਹਿੰਦੇ ਸਰ ਤਿੰਨ ਹਜ਼ਾਰ ਨਹੀਂ ਪੱਚੀ ਸੌ, ਕਹਿੰਦੇ ਜ਼ਮਜ਼ਮ, ਸਰੀਰ 'ਚ ਜ਼ਮਜ਼ਮ ਹੋਣ ਲੱਗ ਪੈਂਦੀ ਆ ਕਿ ਹਾਂ ਯਾਰ ਸਹੀ ਜਗ੍ਹਾ ਤੇ ਆਏ ਆ, ਪੈਸੇ ਬਚ ਗਏ ਆ। ਕਿਉਂ, ਬਿਲਕੁਲ ਠੀਕ ਹੈ ਜੀ? ਮੈਂ ਪੈਸੇ ਬਚਾ ਕੇ ਦੇਵਾਂਗੇ, ਕੁਆਲਿਟੀ ਅੱਛੀ ਦਵਾਂਗੇ ਔਰ
बिल्कुल बिल्कुल जी, बिल्कुल
ਕੁਆਲਿਟੀ ਬੈਸਟ ਤੋਂ ਬੈਸਟ ਕੁਆਲਿਟੀ ਬੈਸਟ ਤੋਂ ਬੈਸਟ ਦੇਵਾਂਗੇ, ਕਸਟਮਰ ਸੈਟਿਸਫਾਈ ਕਰਾਂਗੇ ਚੰਗੀ ਤਰ੍ਹਾਂ।
ਹਾਂਜੀ ਠੀਕ ਹੈ ਜੀ।
ਹਾਂਜੀ,
ਸਮੀਰ, ਮੈਂ ਚਾਹੁੰਦਾ ਇੱਕ ਵਾਰੀ ਨਾ ਤੁਸੀਂ ਇਸ ਸੈਕਸ਼ਨ ਤੋਂ ਲੈ ਕੇ ਉਹ ਲਾਸਟ ਸੈਕਸ਼ਨ ਤੱਕ ਜਾਣਕਾਰੀ ਦਿੰਦੇ ਜਾਓ, ਕਿਉਂਕਿ ਇੱਥੇ ਮੈਂ ਦੇਖ ਪਾ ਰਿਹਾ ਕਿ ਚਾਰਜਰ ਵੀ ਤੁਹਾਡੇ ਕੋਲ ਹੈਗੇ ਆ, ਲੀਡਸ ਵੀ ਹੈਗੀਆਂ। ਇਹਨਾਂ ਬਾਰੇ ਇੱਕ ਵਾਰੀ ਜਾਣਕਾਰੀ ਜ਼ਰੂਰ ਦੇ ਦਿਓ ਹੋ ਬਈ ਹੋਰ ਕਿਹੜੀ ਕਿਹੜੀ ਐਸੈਸਰੀ ਤੁਹਾਡੇ ਕੋਲ ਹੈਗੀ ਆ।
ਆਪਣੇ ਕੋਲ ਭਾਈ ਓਰੀਜਨਲ ਚਾਰਜਰਸ ਹੋ ਗਏ, ਆਈਫੋਨ, ਸੈਮਸੰਗ, ਵੀਵੋ, ਓਪੋ ਸਾਰੇ ਮਿਲ ਜੂਗੀ।
ਸਾਰੇ ਚਾਰਜਰਸ, ਲੀਡਸ ਵੀ ਜਿਹੜੀਆਂ ਮਿਲ ਜਾਣਗੀਆਂ।
ਹਾਂਜੀ, ਲੀਡਸ ਵੀ ਮਿਲ ਜੂਗੀਆਂ।
ਠੀਕ ਹੈ ਜੀ। ਅੱਛਾ ਨਿਜ਼ਾਮ ਜੀ, ਆਪਾਂ ਇੱਕ ਵਾਰੀ ਫਸਟ ਫਲੋਰ ਤੇ ਜਾ ਕੇ ਦੇਖੀਏ ਜਿੱਥੇ ਤੁਸੀਂ ਬਿਲਕੁਲ ਲਗਜ਼ਰੀ ਸੈਕਸ਼ਨ ਬਣਾਇਆ ਹੋਇਆ, ਸੈਲੀਬ੍ਰਿਟੀ ਵਾਲਾ ਸੈਕਸ਼ਨ ਬਣਾਇਆ ਹੋਇਆ। ਚਲਾਓ ਚੱਲਦੇ ਇਹਨਾਂ ਦੇ ਲਗਜ਼ਰੀ ਸੈਕਸ਼ਨ 'ਚ ਆ ਗਏ ਜੀ।
ਭਾਈ ਇੱਥੇ ਆਪਾਂ ਲੈਪਟੋਪ ਵਗੈਰਾ ਹੋ ਗਏ, ਮਹਿੰਗੇ ਫੋਨ ਹੋ ਗਏ, ਉਹਨਾਂ ਦੀ ਡੀਲ ਕਰਦੇ ਹਾਂ ਇੱਥੇ।
ਅੱਛਾ, ਇਸ ਸੈਕਸ਼ਨ 'ਚ ਤੁਸੀਂ ਲੈਪਟਾਪਸ ਦੀ ਡੀਲ ਕਰਦੇ ਹੋ ਤੇ ਮਹਿੰਗੇ ਫੋਨ ਜਿਹੜੇ ਲਗਜ਼ਰੀ ਫੋਨ ਆ ਉਹਨਾਂ ਦੀ ਡੀਲ ਹੁੰਦੀ ਹੈ।
ਹਾਂਜੀ ਹਾਂਜੀ।
ਤਾਂ ਇਹ ਆਫਿਸ ਹੈ ਜੀ, ਬਿਲਕੁਲ ਉਸੇ ਦੁਕਾਨ ਦੇ ਫਸਟ ਫਲੋਰ ਤੇ ਇਹ ਨਿਜ਼ਾਮ ਭਾਜੀ ਉਹਨਾਂ ਦਾ ਆਫਿਸ ਹੈ। ਤੁਸੀਂ ਲੈਪਟਾਪ ਖਰੀਦਣੇ ਆ ਤਾਂ ਲੈਪਟਾਪ ਵੀ ਇਹ ਤੁਹਾਨੂੰ ਮੁਹੱਈਆ ਕਰਵਾ ਦੇਣਗੇ ਔਰ ਰੇਟ ਉਹਦੇ ਵਿੱਚ ਵੀ ਇਹ ਸੇਮ ਗੱਲ ਦਾ ਜ਼ਿਕਰ ਕਰਦੇ ਆ ਕਿ ਰੇਟ ਜਿਹੜਾ ਆ ਉਹ ਬਾਕੀਆਂ ਨਾਲੋਂ ਗੁੰਜਾਇਸ਼ ਜਿਹੜੀ ਹੈ ਤੁਹਾਨੂੰ ਮਿਲੇਗੀ। ਜੀ ਨਿਜ਼ਾਮ ਜੀ, ਕੀ ਕਹੋਗੇ?
ये सेक्शन हमने लैपटॉप न्यू ओल्ड और क्या नाम है लग्जरी फ़ोन, जो भी बड़े फ़ोन होते हैं, प्रीमियम फ़ोन होते हैं, ये खासकर उनके लिए बनाया है। बहुत से कस्टमर क्या होता है, देखने में चीज़ों को समझने में टाइम लगाता है, तो नीचे भीड़ भाड़ होती है, तो हम कस्टमर को ऊपर लेके आते हैं, ऊपर बिठाते हैं, आराम से उसकी तसल्ली कराते हैं।
ठीक है जी। जिन्होंने मतलब लैपटॉप लेना है उनकी तसल्ली, चाय ठंडा पानी सब कुछ।
हाँ जी, हाँ जी, हाँ, सब कुछ होता है।
अच्छा, वो आधा घंटा एक घंटा आराम से लगा के
बिल्कुल बिल्कुल, आधा घंटा घंटा आराम से कस्टमर को जब वेरीफाई जब तक कस्टमर नहीं करेगा तब तक
खुश नहीं है।
ठीक है, वो तसल्ली से देख सकता है।
तसल्ली से देख सकता है।
ਤਾਂ ਸਾਥੀਓ, ਵੀਡੀਓ ਨੂੰ ਆਪਾਂ ਰੈਪ ਅਪ ਕਰਨ ਲੱਗੇ ਸੀ ਤੇ ਇੱਥੇ ਸਾਨੂੰ ਸਾਡੇ ਭਰਾ ਦੀਪ ਜੀ ਮਿਲੇ ਨੇ ਔਰ ਦੀਪ ਜੀ ਇੱਥੋਂ ਚਾਰਜਰ ਲੈਣ ਆਏ ਸੀਗੇ। ਦੀਪ, ਕਿਹੋ ਜਿਹਾ ਐਕਸਪੀਰੀਅੰਸ ਰਿਹਾ?
ਸਰ, ਬਹੁਤ ਵਧੀਆ ਐਕਸਪੀਰੀਅੰਸ ਆ, ਨਾਲੇ ਨਾਲ ਕੁਆਲਿਟੀ ਬੈਸਟ ਵਾ, ਬਾਜ਼ਾਰ ਨਾਲੋਂ ਡਿਫਰੈਂਟ ਚੀਜ਼ਾਂ ਮਿਲੂਗੀਆਂ, ਨਾਲੇ ਪ੍ਰਾਈਸ ਵੀ ਬਹੁਤ ਰੀਜ਼ਨੇਬਲ ਮਿਲੂਗੇ।
ਜੈਨੂਇਨ ਹੈ।
ਜੈਨੂਅਨ ਪ੍ਰਾਈਸ ਆ। ਮੈਂ ਵੀ ਇਹਨਾਂ ਕੋਲ ਚਾਰਜਰ ਲੈਣ ਆਇਆ ਸੀਗਾ, ਮੈਂ ਇੱਕ ਚਾਰਜਰ ਲੈਣ ਆਇਆ ਸੀਗਾ, ਮੈਂ ਦੋ ਤਿੰਨ ਚੀਜ਼ਾਂ ਹੋਰ ਲੈ ਲਈਆਂ ਵਾ।
ਅੱਛਾ, Gift ਵੀ ਦਿੱਤਾ ਇਹਨਾਂ ਨੂੰ ਕੋਈ?
ਹਾਂਜੀ, ਬਿਲਕੁਲ Gift ਦਿੱਤਾ ਜੀ।
ਜੀ ਜੀ ਨਿਜ਼ਾਮ ਜੀ, ਚਾਰਜਰ ਇਹਦੇ ਬਾਰੇ ਇਹ ਆਪਾਂ ਨਾ ਐਕਸਪਲੇਨ ਕਰਨਾ ਰਹਿ ਗਏ ਸੀਗੇ, ਸਾਡੇ ਜਿਹੜੇ ਪਰਿਵਾਰਕ ਮੈਂਬਰ ਦੇਖ ਰਹੇ, ਇਹਦੇ ਬਾਰੇ ਜਾਣਕਾਰੀ ਦੇ ਦਿਓ।
ये सर एप्पल का जेन्युइन चार्जर है।
ਹੂੰ
अगर इसको आप केयर सेंटर पर लेने जाओगे तो ਅਠਵੰਜਾ सौ रुपये का है ये।
ਓਕੇ।
ये आपके लिए फोर थाउजेंड का, चार हज़ार रुपये का चार्जर
ਅੱਛਾ ਨਿਜ਼ਾਮ ਜੀ, ਜੇਕਰ ਕੋਈ ਸਾਡੀ ਵੀਡੀਓ ਦੇਖ ਕੇ ਤੁਹਾਡੇ ਕੋਲ ਆਉਂਦਾ ਹੈ ਤਾਂ ਫਿਰ ਕੀ ਸਪੈਸ਼ਲ ਫੈਸਿਲਿਟੀ ਦੋਗੇ?
जी। अगर ਤੁਹਾਡੀ वीडियो देख के कोई आता है तो उसको उसके लिए हम नेक बैंड Gift देंगे, अलग से Gift देंगे।
ਹੂੰ ਅੱਛਾ, ਅਲੱਗ ਤੋਂ ਇਹ Gift ਦੋਗੇ। ਤੁਸੀਂ ਸਾਡੀ ਵੀਡੀਓ ਦੇਖ ਕੇ ਨਹੀਂ, ਸ਼ੇਅਰ ਕਰਕੇ ਆਉਣੀ ਆ, ਤੇ ਨਾਲ ਦੀ ਨਾਲ ਇੱਥੋਂ ਆ ਕੇ ਸਿੱਧਾ ਹੀ ਆ ਨੈਕ ਬੈਂਡ ਲੈ ਲੈਣਾ। ਅੱਛਾ ਨਿਜ਼ਾਮ ਜੀ, ਕੋਈ ਹੋਰ ਗੱਲ ਰਹਿੰਦੀ ਹੈ ਕਿ ਆਪਾਂ ਵੀਡੀਓ ਨੂੰ ਰੈਪ ਅਪ ਕਰੀਏ? ਕਿਉਂਕਿ ਹੁਣ ਜਿਹੜੇ ਭੈਣ ਭਰਾ ਦੇਖ ਰਹੇ, ਉਹਨੇ ਮੂਡ ਬਣਾ ਲਿਆ, ਉਹ ਕਹਿੰਦੇ ਵੀਡੀਓ ਖਤਮ ਕਰਨ ਤੋਂ ਬਾਅਦ ਫਟਾਫਟ ਜ਼ਮਜ਼ਮ ਜਾ ਕੇ ਆਈਏ।
देखो, ਵੱਖ ਵੱਖ सभी आइटम की जानकारी देने में तो बहुत लंबी वीडियो बन जाएगी, तो ज़्यादा डिटेल लेने के लिए हमारी इंस्टाग्राम आईडी है ZAMZam MOBILE पीबी, हाँ ZAMZam mobile PB, हाँ पीबी बट ओनली पीबी।
ਬਣ ਗਈ ਹੈ, ਚੱਲ ਰਹੀ ਹੈ ਸਕਰੀਨ ਤੇ, Zamzam mobile ਪੀਬੀ ਬੱਤੀ, ਪੀਬੀ ਬੱਤੀ। ਅੱਛਾ, ਓਨਲੀ ਪੀਬੀ। ਤਾਂ ਦੋਸਤੋ, ਜੇਕਰ ਤੁਸੀਂ ਨਵਾਂ ਫੋਨ ਲੈਣਾ ਹੈ, ਖਰਾਬ ਹੋਏ ਫੋਨ ਨੂੰ ਰਿਪੇਅਰ ਕਰਾਉਣਾ, ਹੁਨਰ ਵਾਲਾ ਬੰਦਾ ਸਾਡੇ ਕੋਲ ਹੈ, ਨਵਾਂ ਫੋਨ ਲੈਣਾ ਹੈ, ਰਿਪੇਅਰ ਕਰਾਉਣਾ ਹੈ, ਜਾਂ ਕਰ ਤੁਸੀਂ ਨਵਾਂ ਫੋਨ ਜਿੱਤਣਾ ਹੈ, ਲੱਕੀ ਡਰਾਅ ਜਿੱਤਣਾ ਹੈ, ਤਾਂ ਵੀ ਤੁਹਾਨੂੰ ਜ਼ਮਜ਼ਮ ਆਉਣਾ ਪੈਣਾ ਹੈ। ਔਰ ਇਹ ਨਵਾਂ ਸਾਲ ਤੁਹਾਡੇ ਲਈ ਬਹੁਤ ਬਿਹਤਰੀਨ ਹੋਣ ਵਾਲਾ ਹੈ ਔਰ ਇੱਥੇ ਆਉਂਗੇ, ਬਿਹਤਰੀਨ ਬੇਮਿਸਾਲ ਸਟਾਕ ਮਿਲੇਗਾ, ਬਾਕੀ ਨਾਲੋਂ ਡਿਸਕਾਊਂਟ ਰੇਟਾਂ ਤੇ ਮਿਲੇਗਾ, ਗਿਫਟਸ ਮਿਲਣਗੇ। ਔਰ ਸਾਡਾ ਭਰਾ ਹੋਰ ਸਮਾਨ ਲੈ ਰਿਹਾ, ਕਹਿੰਦਾ ਹੋਰ ਸਮਾਨ ਲੈਣਾ, ਹੋਰ Gift ਲੈਣੇ ਆ, ਦਿਲ ਲੱਗਿਆ ਪਿਆ, ਮੌਜਾਂ ਲੱਗੀਆਂ ਪਈਆਂ। ਤੁਸੀਂ ਆਉਣਾ ਕਿੱਥੇ ਆ? ਜਾਂਦੇ ਜਾਂਦੇ ਇੱਕ ਵਾਰ ਫਿਰ ਤੋਂ ਐਡਰੈਸ ਕਨਫਰਮ ਕਰਾ ਦੀ, ਕਿਉਂਕਿ ਵੀਡੀਓ ਬਹੁਤ ਲੰਬੀ ਹੋ ਗਈ ਹੈ। ਸਾਥੀਓ, ਬਿਲਕੁਲ ਮੇਰੇ ਖੱਬੇ ਹੱਥ ਕੇਕੇ ਮੈਡੀਕਲ ਹਾਲ ਹੈ ਔਰ ਮੇਨ ਸੜਕ ਹੈ, ਤੁਸੀਂ ਗੱਡੀ ਪਾਰਕਿੰਗ 'ਚ ਲਗਾ ਕੇ ਇੱਥੇ ਆ ਸਕਦੇ ਹੋ, ਵਾਕਿੰਗ ਡਿਸਟੈਂਸ ਹੀ ਹੈ। ਜਾਂ ਨਹੀਂ ਤਾਂ ਤੁਸੀਂ ਆਪਣੀ ਜਿਹੜੀ ਬਾਈਕ ਹੈ ਜਾਂ ਟੂ ਵੀਲਰ ਹੈ, ਉਹਨੂੰ ਲਿਆ ਕੇ ਇੱਧਰ ਪਾਰਕਿੰਗ 'ਚ ਲਗਾ ਸਕਦੇ ਹੋ ਤੇ ਇੱਥੇ ਆ ਕੇ ਤੁਸੀਂ ਆਪਣਾ ਮਨ ਚਾਹਿਆ ਫੋਨ ਲੈ ਸਕਦੇ ਹੋ ਤੇ ਹੋ ਸਕਦਾ ਤੁਹਾਡਾ ਨੰਬਰ ਆ ਜਾਵੇ, ਤੁਸੀਂ ਸਤਾਰਾਂ ਆਈਫੋਨ ਜਿੱਤ ਲਓ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇਗੀ ਤੇ ਤੁਹਾਡੇ ਹੱਥ 'ਚ ਬਹੁਤ ਜਲਦੀ ਆ ਜਾਏਗਾ ਫੋਨ ਸੰਤਰੀ ਤੇ ਤੁਸੀਂ ਬਣ ਜਾਓਗੇ, ਫੀਲਿੰਗ ਚੱਕੋਗੇ ਜਿਵੇਂ ਹੋਵੋ ਮੰਤਰੀ। ਬਹੁਤ ਬਹੁਤ ਸ਼ੁਕਰੀਆ, ਬਣੇ ਰਹਿਣਾ ਤੁਸੀਂ Nawanshahr episode with dinesh suri, camera person ਵਿੱਚ ਕੋਲ ਇਜਾਜ਼ਤ ਬੋਲ ਜਿਸੇ ਤੁਸਮਗੇ। ਸਤਿ ਸ਼੍ਰੀ ਅਕਾਲ, ਰੱਬ ਰੱਖਾ।